ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਆ ਬੇਸਨ। ਬੇਸਨ ਲਈ ਆਪਾਂ ਪੌਣੀ ਕੌਲੀ ਖੰਡ ਦੀ ਲਈ ਆ, ਇੱਕ ਕੌਲੀ ਬੇਸਨ ਦੀ ਲਈ ਆ, ਅੱਧੀ ਕੌਲੀ ਘਿਓ ਦੀ ਲਈ ਆ ਤੇ ਪੌਣੀ ਕੌਲੀ ਲਈ ਆਪਾਂ ਪਾਣੀ ਦੀ। ਕੜਾਈ ਦੇ ਵਿੱਚ ਘਿਓ ਪਾਤਾ ਹੈ। ਇਹਦੇ ਵਿੱਚ ਆਪਾਂ ਬੇਸਨ ਐਡ ਕਰਨਾ ਹੈ। ਬੇਸਨ ਪਾਵਾਂਗੇ ਆਪਾਂ। ਘਿਓ ਛੱਡੂਗਾ, ਉਨੀ ਦੇਰ ਤੱਕ ਆਪਾਂ ਇਹਨੂੰ ਭੁੰਨੀ ਜਾਣਾ ਹੈ। ਦੇਖੋ, ਆਪਣਾ ਬੇਸਨ ਭੁੱਜ ਰਿਹਾ ਹੈ। ਇੱਕ ਸਾਈਡ ਤੇ, ਇੱਕ ਪਾਸੇ ਆਪਣੀ ਚਾਸ਼ਣੀ ਤਿਆਰ ਹੁੰਦੀ ਹੈ। ਦੇਖੋ, ਹਜੇ ਇਹਨੂੰ ਟਾਈਮ ਲੱਗਣਾ ਭੁੱਜਣ ਨੂੰ। ਹਾਂਜੀ, ਜਦੋਂ ਘਿਓ ਛੱਡੂਗਾ ਸਮਝ ਕੇ ਇਹ ਭੁੱਜ ਗਿਆ ਹੈ। ਹਾਂਜੀ, ਹੁਣ ਦੇਖੋ, ਹੁਣ ਥੋੜਾ ਨਰਮ ਹੋ ਗਿਆ ਹੈ ਬੇਸਨ। ਬਸ ਇਦਾਂ ਹੀ ਹੌਲੀ ਹੌਲੀ ਭੁੰਨੀ ਜਾਣਾ ਇਹਨੂੰ ਆਪਾਂ। ਦੇਖੋ, ਸੌਫਟ ਹੋ ਗਿਆ ਹੋਰ ਵੀ। ਗੈਸ ਜ਼ਿਆਦਾ ਤੇਜ਼ ਨਹੀਂ ਕਰਨਾ, ਨਹੀਂ ਤਾਂ ਫਿਰ ਸੜਨ ਲੱਗ ਜਾਣਾ ਆਪਣਾ ਬੇਸਨ ਕੜਾਈ ਦੇ ਨਾਲ ਲੱਗ ਕੇ। ਬਸ ਹਿਲਾਈ ਜਾਣਾ ਇਹਨੂੰ ਹੌਲੀ ਹੌਲੀ ਕਰਕੇ। ਬਸ ਥੋੜਾ ਹੋਰ ਕਰਨਾ ਹੈ, ਗੋਲਡਨ ਜਿਹਾ ਹੋ ਜਾਵੇ ਜਦੋਂ, ਫਿਰ ਆਪਾਂ ਚਾਸ਼ਣੀ ਪਾਣੀ ਇਹਦੇ ਵਿੱਚ। ਬਹੁਤ ਸੌਫਟ ਹੋ ਗਿਆ ਹੁਣ ਆਪਣਾ ਬੇਸਨ। ਥੋੜੀ ਦੇਰ ਹੋਰ ਟਰਾਈ ਕਰਦੇ ਹਾਂ ਇਹਨੂੰ ਭੁੰਨਣ ਦੀ, ਘਿਓ ਛੱਡ ਦੂਗਾ ਥੋੜੇ ਟਾਈਮ ਤੱਕ ਇਹ ਵੀ। ਇਹ ਦੇਖੋ, ਹੋ ਗਿਆ ਗੋਲਡਨ। ਹੁਣ ਇਹਦੇ ਵਿੱਚ ਚਾਸ਼ਣੀ ਪਾਉਣੀ ਆਪਾਂ। ਹੌਲੀ ਹੌਲੀ ਚਾਸ਼ਣੀ ਮਿਕਸ ਕਰਦੇ ਹਾਂ ਆਪਾਂ। ਇਹਦੇ ਵਿੱਚ ਆਪਾਂ ਚਾਸ਼ਣੀ ਪਾਉਣੀ ਆ, ਹੌਲੀ ਹੌਲੀ ਮਿਕਸ ਕਰੀ ਜਾਵਾਂਗੇ ਇਹਨੂੰ। ਮੈਂ ਇਹਦੇ ਵਿੱਚ ਥੋੜਾ ਫੂਡ ਕਲਰ ਐਡ ਕੀਤਾ ਹੈ। ਤੁਹਾਨੂੰ ਵੀ ਵਧੀਆ ਲੱਗਦਾ ਤਾਂ ਤੁਸੀਂ ਵੀ ਇੱਥੇ ਫੂਡ ਕਲਰ ਪਾ ਸਕਦੇ, ਨਹੀਂ ਤਾਂ ਸਕਿਪ ਕਰ ਦਿਓ। ਬੈਟਰ ਹੁਣ ਸੰਘਣਾ ਹੋ ਗਿਆ ਹੈ। ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਬਸ ਇਸ ਤਰ੍ਹਾਂ ਕਰ ਲੈਣਾ ਹੈ। ਬਸ ਆਪਣਾ ਤਿਆਰ ਹੈ। ਇਹਨੂੰ ਹੁਣ ਆਪਾਂ ਇੱਕ ਥਾਲ ਵਿੱਚ, ਪਲੇਟ ਵਿੱਚ ਕੱਢ ਲੈਣਾ ਇਹਨੂੰ। ਇੱਦਾਂ ਆਪਾਂ ਥਾਲ ਨੂੰ ਗਰੀਸ ਕਰ ਲੈਣਾ ਹੈ। ਸਾਰੀਆਂ ਸਾਈਡਾਂ ਤੇ ਆਪਾਂ ਲਾ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਲਾਉਣ, ਬੁਰਸ਼ ਹੈਗਾ, ਬੁਰਸ਼ ਨਾਲ ਲਾ ਲਓ, ਨਹੀਂ ਤਾਂ ਹੱਥ ਨਾਲ ਵਧੀਆ ਲੱਗ ਜਾਂਦਾ ਹੈ। ਸਾਰਾ ਸਾਰੀਆਂ ਸਾਈਡਾਂ ਤੇ ਆਪਾਂ ਚੰਗੀ ਤਰ੍ਹਾਂ ਲਾ ਲਓ।
ਦੇਖੋ, ਸਾਰਾ ਆਪਾਂ ਇਹਦੇ ਵਿੱਚ ਪਾ ਦਿੱਤਾ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿੰਨਾ ਫੈਲ ਸਕਦਾ ਇਹਨੂੰ ਫੈਲਾ ਦਾਂਗੇ। ਇਸ ਤਰ੍ਹਾਂ ਤੁਸੀਂ ਸਾਰਾ ਇਹਨੂੰ ਲਾ ਸਕਦੇ ਹੋ। ਇੱਦਾਂ ਮੈਂ ਕੀਤਾ ਜਿੱਦਾਂ, ਸਾਰਾ ਇੱਦਾਂ ਹੀ ਕਰ ਦੇਣਾ ਆਪਾਂ। ਪਤਲੀ ਜਿਹੀ ਲੇਅਰ ਬਣਾ ਦੇਣੀ ਹੈ ਜਿਹੜਾ ਜਲਦੀ ਜੰਮ ਜਵੇ। ਆਪਣਾ ਰੈਡੀ ਆ ਇੱਦਾਂ। ਇਹਨੂੰ ਆਪਾਂ ਨਾਰਮਲ ਇੱਦਾਂ ਹੀ ਜਿੱਦਾਂ ਪੱਖਾ ਚੱਲਦਾ ਇੱਦਾਂ ਹੀ ਰੱਖ ਦੇਣਾ ਆਪਾਂ, ਕੋਈ ਫਰਿੱਜ 'ਚ ਨਹੀਂ ਰੱਖਣਾ ਹੈਗਾ। ਬਾਅਦ ਵਿੱਚ ਇਹਨੂੰ ਕੱਟ ਕੇ ਦੇਖਾਂਗੇ ਆਪਾਂ ਜਿੱਦਾਂ ਬਣਿਆ।
ਜੀ ਸੱਜਣੋ, ਹੁਣ ਆਪਾਂ ਕਰ ਰਹੇ ਹਾਂ ਬੇਸਣ ਦੀ ਕਟਿੰਗ ਤੇ ਬਾਕੀ ਦੇ ਵਲੋਗ ਆਪਾਂ ਕੱਲ੍ਹ ਨੂੰ ਸ਼ਾਮ ਨੂੰ ਪਾਵਾਂਗੇ। ਚੰਗਾ ਜੀ।